ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ ਦੇ ਨੌਜਵਾਨਾਂ 'ਚ ਪੜ੍ਹਨ ਦੀ ਆਦਤ ਨੂੰ ਮਜ਼ਬੂਤ ਕਰਨ ਲਈ ਲਗਾਤਾਰ ਯਤਨਸ਼ੀਲ ਹੈ। ਇਸੇ ਉਦੇਸ਼ ਨੂੰ ਧਿਆਨ 'ਚ ਰੱਖਦੇ ਹੋਏ ਪੇਂਡੂ ਲਾਇਬ੍ਰੇਰੀ ਯੋਜਨਾ ਤਹਿਤ ਪੰਜਾਬ ਦੇ ਪੇਂਡੂ ਖੇਤਰਾਂ 'ਚ ਲਾਇਬ੍ਰੇਰੀਆਂ ਦੀ ਸਥਾਪਨਾ ਤੇਜ਼ੀ ਨਾਲ ਕੀਤੀ ਜਾ ਰਹੀ ਹੈ। ਇਸ ਯੋਜਨਾ ਤਹਿਤ ਹੁਣ ਤੱਕ ਦੋ ਸੌ ਪਚੱਤਰ ਪੇਂਡੂ ਲਾਇਬ੍ਰੇਰੀਆਂ ਪੂਰੀ ਤਰ੍ਹਾਂ ਕਾਰਜਸ਼ੀਲ ਹੋ ਚੁੱਕੀਆਂ ਹਨ ਤੇ ਕਈ ਪਿੰਡਾਂ 'ਚ ਬਹੁਤ ਹੀ ਸਫਲਤਾਪੂਰਵਕ ਵੀ ਚੱਲ ਰਹੀਆਂ। ਇਸ ਦੇ ਨਾਲ ਹੀ ਅਠਵੰਜਾ ਨਵੀਆਂ ਆਧੁਨਿਕ ਲਾਇਬ੍ਰੇਰੀਆਂ ਦੀ ਉਸਾਰੀ ਤੇਜ਼ੀ ਨਾਲ ਜਾਰੀ ਹੈ, ਜਿਸ ਨਾਲ ਪੇਂਡੂ ਵਸਨੀਕਾਂ ਨੂੰ ਗਿਆਨ ਤੇ ਸਿੱਖਿਆ ਦੇ ਹੋਰ ਵਧੀਆ ਮੌਕੇ ਮਿਲ ਰਹੇ ਹਨ। ਪੰਜਾਬ ਸਰਕਾਰ ਦਾ ਇਹ ਕਦਮ ਨਾ ਸਿਰਫ ਪੇਂਡੂ ਖੇਤਰਾਂ 'ਚ ਸਿੱਖਿਆ ਦਾ ਪੱਧਰ ਉੱਚਾ ਕਰ ਰਿਹਾ, ਬਲਕਿ ਬੱਚਿਆਂ ਅਤੇ ਨੌਜਵਾਨਾਂ ਦੇ ਭਵਿੱਖ ਨੂੰ ਨਵੀਂ ਦਿਸ਼ਾ ਦੇਣ ਦੇ ਵਿੱਚ ਵੀ ਅਹਿਮ ਕਿਰਦਾਰ ਨਿਭਾ ਰਿਹਾ ਹੈ।
ਸੀ ਐਮ ਭਗਵੰਤ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਉਹਨਾਂ ਨੇ ਸਾਡੇ ਪਿੰਡ ਟਿੱਬਾ ਨੰਗਲ ਵਿੱਚ ਲਾਇਬ੍ਰੇਰੀ ਖੋਲ੍ਹੀ ਹੈ ਅਤੇ ਉਸ ਵਿੱਚ ਸਾਨੂੰ ਬਹੁਤ ਸਾਰੀਆਂ ਬੁੱਕਸ ਰੀਡ ਕਰਨ ਲਈ ਮਿਲਦੀਆਂ ਹਨ। ਜਿਸ ਟਾਈਮ ਸਾਨੂੰ ਸਮਾਂ ਮਿਲਦਾ ਹੈ ਤਾਂ ਅਸੀਂ ਇੱਥੇ ਆ ਕੇ ਬੁੱਕਸ ਰੀਡ ਕਰਦੇ ਹਾਂ।
ਕੋਈ ਪੀਸੀਐਸ ਦੀ ਤਿਆਰੀ ਕਰ ਰਿਹਾ, ਕੋਈ ਯੂਪੀਐਸ ਦੀ ਤਿਆਰੀ ਕਰ ਰਿਹਾ, ਕੋਈ ਪਟਵਾਰੀ ਦਾ ਪੇਪਰ ਦੀ ਤਿਆਰੀ ਕਰਦੇ। ਉੱਥੇ ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਨੇ, ਉੱਥੇ ਸਿਲੇਬਸ ਦੀਆਂ ਕਿਤਾਬਾਂ ਵੀ ਨੇ। ਜਾਓ, ਜਾ ਕੇ ਬਹਿ ਕੇ ਪੜ੍ਹੋ। ਔਰ ਸ਼ਾਨਦਾਰ ਫਰਨੀਚਰ, ਸ਼ਾਨਦਾਰ ਕਿਤਾਬਾਂ, ਨਾਲ ਬਾਥਰੂਮ, ਨਾਲ ਵਾਈਫਾਈ, ਕੰਪਿਊਟਰ ਸਾਰਾ ਅਪਡੇਟਡ।
ਨਮਸਕਾਰ, Dainik Savera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਸੂਬਾ ਸਰਕਾਰ ਵੱਲੋਂ ਇੱਕ ਵੱਡੀ ਪੁਲਾਂਘ ਪੁੱਟਦੇ ਹੋਏ ਜਿਹੜੇ ਸਰਕਾਰੀ ਸਕੂਲ ਦੇ ਬੱਚੇ ਹਨ, ਉਹਨਾਂ ਨੂੰ ਆਪਣੇ ਰਾਜ ਤੋਂ ਬਾਹਰਲੇ ਰਾਜਾਂ ਦੇ ਵਿੱਚ ਜਿਹੜੀ ਹੈ ਸਰਕਾਰ ਵੱਲੋਂ ਫ੍ਰੀ ਯਾਤਰਾ ਜਿਹੜੀ ਆ ਕਰਵਾਉਣ ਦੇ ਲਈ ਅੱਜ ਅਹ, ਕੈਬਨਿਟ ਮੰਤਰੀ ਪੰਜਾਬ Lalchand Kataruchakk ਮੁੱਖ ਤੌਰ ਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਲਕਪੁਰ ਵਿਖੇ ਪਹੁੰਚੇ ਅਤੇ ਜਿੱਥੇ ਜਿਹੜੇ ਸਰਕਾਰੀ ਸਕੂਲ ਦੇ ਬੱਚੇ ਹਨ, ਜਿਨ੍ਹਾਂ ਨੇ ਆਪਣੇ ਮੈਰਿਟ ਦੇ ਆਧਾਰ ਦੇ ਉੱਤੇ ਜਿਹੜਾ ਆ ਅ, ਆਪਣਾ ਮੁਕਾਮ ਹਾਸਿਲ ਕੀਤਾ ਹੈ ਅਤੇ ਉਹਨਾਂ ਨੂੰ ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਵੱਡੀ ਪੁਲਾਂਘ ਪੁੱਟਦੇ ਹੋਏ ਜਿਹੜਾ ਬੱਚਿਆਂ ਨੂੰ ਰਾਜਸਥਾਨ ਦੇ ਵਿੱਚ ਭੇਜਿਆ ਜਾ ਰਿਹਾ ਹੈ, ਤਾਂ ਜੋ ਬੱਚਿਆਂ ਦਾ ਜਿਹੜਾ ਮਾਨਸਿਕ ਵਿਕਾਸ ਜਿਹੜਾ ਆ ਉਹ ਹੋ ਸਕੇ। ਤੁਹਾਨੂੰ ਦੱਸਦੇ ਚੱਲੀਏ ਕਿ ਅਜਿਹਾ ਪਹਿਲੀ ਵਾਰੀ ਹੋ ਰਿਹਾ ਹੈ ਕਿ ਕਿਸੇ ਸੂਬਾ ਸਰਕਾਰ ਵੱਲੋਂ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਜਿਹੜਾ ਆ ਉਹ ਅ, ਬਾਹਰੀ ਰਾਜਾਂ ਦੇ ਵਿੱਚ ਭੇਜਿਆ ਜਾ ਰਿਹਾ ਹੈ ਅਤੇ ਕਿਤੇ ਨਾ ਕਿਤੇ ਬੱਚਿਆਂ ਦੇ ਵਿੱਚ ਜਿਹੜਾ ਕਾਫੀ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ।
ਅਤੇ ਉਸ ਦੇ ਨਾਲ ਨਾਲ ਹੀ ਅਹ, ਕੈਬਨਿਟ ਮੰਤਰੀ ਪੰਜਾਬ Lalchand Kataruchakk ਨੇ ਬੱਚਿਆਂ ਨੂੰ ਸੁਨੇਹਾ ਦਿੱਤਾ ਹੈ ਕਿ ਉਹ ਆਪਣੇ ਰਾਜ ਤੋਂ ਬਾਹਰ ਜਾ ਕੇ ਅਹ, ਜਿਹੜੀ ਨਵੀਂ ਅਹ, ਗੱਲਬਾਤ ਹੈ, ਨਵੇਂ ਰਾਜਿਆਂ ਦੀ ਜਿਹੜੀ ਗੱਲਬਾਤ ਹੈ, ਉਹ ਵੀ ਸਿੱਖਣ ਅਤੇ ਆਪਣੇ ਅਹ, ਰਿਸ਼ਤੇਦਾਰਾਂ ਦੇ ਵਿੱਚ, ਆਪਣੇ ਦੋਸਤਾਂ ਦੇ ਵਿੱਚ ਸ਼ੇਅਰ ਕਰਨ ਕਿ ਆਪਣੀ ਪੰਜਾਬ ਦੇ ਵਿੱਚੋਂ ਦੀ ਜਿਹੜਾ ਹੈ ਬਾਹਰੀ ਸੂਬਿਆਂ ਦੇ ਵਿੱਚ ਜਾ ਕੇ ਕਿੱਦਾਂ ਦਾ ਤਜਰਬਾ ਜਿਹੜਾ ਉਹਨਾਂ ਦਾ ਰਿਹਾ ਹੈ। ਤੁਹਾਨੂੰ ਦੱਸਦੇ ਚੱਲੀਏ ਕਿ ਇਹ ਬੱਚਿਆਂ ਦੇ ਨਾਲ ਜਿਹੜੀਆਂ ਬੱਚੀਆਂ ਔਰ ਬੱਚੇ ਜਾ ਰਹੇ ਹਨ, ਉਹਨਾਂ ਨਾਲ ਸਰਕਾਰੀ ਸਕੂਲ ਦੇ ਅਧਿਆਪਕ ਅਤੇ ਅਧਿਆਪਕਾਂ ਹਨ ਅਤੇ ਇਹਨਾਂ ਸਾਰਿਆਂ ਦਾ ਰਹਿਣ, ਖਾਣ ਪੀਣ ਦਾ ਬੰਦੋਬਸਤ ਜਿਹੜਾ ਆ ਉਹ ਸੂਬਾ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ। ਅਤੇ ਹੋਰ ਵੀ ਕਈ ਜਗ੍ਹਾ ਤੋਂ ਜਿਹੜੇ ਸਕੂਲ ਦੇ ਬੱਚੇ, ਵੱਖ-ਵੱਖ ਸਰਕਾਰੀ ਸਕੂਲ ਦੇ ਬੱਚੇ ਹਨ, ਉਹ ਅ, ਵੱਖ-ਵੱਖ ਰਾਜਾਂ ਦੇ ਵਿੱਚ ਜਾ ਕੇ ਆਪਣਾ ਜਿਹੜਾ ਆ ਉਹ ਨਵਾਂ ਜਿਹੜਾ ਅਧਿਆਇ ਲਿਖਣਗੇ। ਇਸਦੇ ਚਲਦਿਆਂ ਅੱਜ ਆਪਾਂ ਪਹੁੰਚੇ ਹਾਂ ਮਲਕਪੁਰ ਦੇ ਵਿੱਚ ਔਰ ਜਿੱਥੇ ਕਿ ਅਹ, ਜਿਹੜੇ ਸਰਕਾਰੀ ਸਕੂਲ ਦੇ ਬੱਚੇ ਹਨ ਉਹ ਅਹ, ਬਾਹਰੀ ਰਾਜਾਂ ਦੇ ਵਿੱਚ ਆਪਣਾ ਜਿਹੜਾ ਮਾਨਸਿਕ ਵਿਕਾਸ ਕਰਨ ਦੇ ਲਈ ਜਾ ਰਹੇ ਹਨ। ਉਹਨਾਂ ਨੂੰ ਹਰੀ ਝੰਡੀ ਜਿਹੜੀ ਹੈ ਉਹ ਅਹ, ਕੈਬਨਿਟ ਮੰਤਰੀ ਪੰਜਾਬ Lalchand Kataruchakk ਵੱਲੋਂ ਆਸ਼ੀਰਵਾਦ ਦੇ ਤੌਰ ਤੇ ਦਿੱਤੀ ਗਈ ਹੈ।
ਅ, ਨਹੀਂ, ਬੜਾ ਖੂਬਸੂਰਤ ਅ, ਪਲ ਹੈਗਾ ਕਿ ਸਾਡੀਆਂ ਧੀਆਂ ਤੇ ਸਾਡੇ ਪੁੱਤ ਜਿਹੜੇ ਅ, ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਉਹ ਅੱਜ ਵੱਖ-ਵੱਖ ਸਕੂਲਾਂ ਦੇ ਜਿਹੜੇ ਵਿਦਿਆਰਥੀ ਨੇ ਸਾਡੇ, ਅ, ਉਹ ਅੱਜ ਇੱਕ ਬੜੇ ਅ, ਮੈਂ ਸਮਝਦਾ ਵੀ ਇਤਿਹਾਸਕ ਜਗ੍ਹਾ ਜੈਪੁਰ 'ਚ ਜਾ ਰਹੇ ਆ, ਰਾਜਸਥਾਨ 'ਚ ਜਾ ਰਹੇ ਆ। ਸੋ ਇਹ ਬੱਚੇ ਅ, ਜਿਹੜੇ ਜਿਨ੍ਹਾਂ ਵਿੱਚ ਛੱਤੀ ਸਾਡੀਆਂ ਅ, ਆਪਣੀਆਂ ਬੱਚੀਆਂ ਨੇ ਤੇ ਨੌਂ ਲੜਕੇ ਨੇ, ਅ, ਪੰਤਾਲੀ ਬੱਚੇ ਜਿਹੜੇ ਆ ਉਹ ਵੱਖ-ਵੱਖ ਸਕੂਲਾਂ ਦੇ, ਜਿਹਦੇ ਵਿੱਚ ਮਲਕਪੁਰ ਸਕੂਲ ਦੇ ਆ, ਨਰੋੜ ਜੈਮਲ ਸਿੰਘ ਸਕੂਲ ਦੇ ਆ, ਵੱਖ-ਵੱਖ ਸਕੂਲਾਂ ਦੇ ਆ। ਸੋ ਅ, ਇਹ ਟੂਰ ਅ, ਮੈਂ ਸਮਝਦਾ ਕਿ ਬੜਾ ਹੀ ਇਹਨਾਂ ਨੂੰ ਲਾਭਦਾਇਕ ਹੋਏਗਾ। ਸਭ ਤੋਂ ਪਹਿਲਾਂ ਤਾਂ ਅ, ਇਹਨਾਂ ਨੂੰ ਮੁਬਾਰਕਾਂ ਆਪਣੇ ਬੱਚਿਆਂ ਨੂੰ, ਇਹ ਫੁੱਲਾਂ ਵਰਗੇ ਬੱਚੇ ਜਿਨ੍ਹਾਂ ਨੇ ਅਜੇ ਆਪਣੇ ਜੀਵਨ ਦੇ ਅੰਦਰ ਖਿੜਨਾ ਤੇ ਜਿਨ੍ਹਾਂ ਨੂੰ ਅ, ਲੰਬੇ ਸੁਪਨੇ ਆ ਜਿਹਨਾਂ ਦੀ ਅੱਖਾਂ ਦੇ ਅੰਦਰ। ਸੋ ਪੰਜਾਬ ਸਰਕਾਰ ਦਾ ਇਹ ਯਤਨ ਹੈ ਕਿ ਅ, ਜਿੱਥੇ ਅਸੀਂ ਅਕੈਡਮਿਕ ਬੇਸ ਬੱਚਿਆਂ ਦਾ ਮਜ਼ਬੂਤ ਕਰ ਰਹੇ ਹਾਂ, ਆਪਣੇ ਟੀਚਰ ਸਾਹਿਬਾਨਾਂ ਨੂੰ ਬਾਹਰਲੇ ਮੁਲਕਾਂ 'ਚ ਟ੍ਰੇਨਿੰਗ ਲਈ ਭੇਜਿਆ ਕਿ ਪੰਜਾਬ ਦੇ ਬੱਚਿਆਂ ਨੂੰ ਵੀ ਉਹ ਬਰਾਬਰ ਦਾ ਤੇ ਇੱਕ ਸਾਇੰਟੀਫਿਕ ਜਿਹੜਾ ਐਜੂਕੇਸ਼ਨ ਮਾਡਲ ਆ ਉਹ ਮਿਲੇ, ਤਾਂ ਜੋ ਆਪਣੇ ਜੀਵਨ ਦੇ ਅੰਦਰ ਤਰੱਕੀਆਂ ਨੂੰ ਅ, ਸਰ ਕਰ ਸਕਣ। ਸੋ ਨਾਲ ਦੀ ਨਾਲ ਜਿੱਥੇ ਅ, ਮਤਲਬ ਅ, ਪੜ੍ਹਾਈ ਦੇ ਪੱਖ ਤੋਂ ਬੱਚੇ ਪੰਜਾਬ ਦੇ ਨਵੀਆਂ ਪਲਾਂਘਾਂ ਪੁੱਟ ਰਹੇ ਆ, ਬਿਹਤਰ ਉਹਨਾਂ ਨੂੰ ਅ, ਜਿਹੜੀ ਆ ਉਹ ਐਜੂਕੇਸ਼ਨ ਮਿਲ ਰਹੀ ਹੈ, ਕਰੋੜਾਂ ਰੁਪਏ ਸਰਕਾਰ ਪ੍ਰਾਇਮਰੀ ਸਕੂਲਾਂ ਦੇ ਅੰਦਰ ਇਨਵੈਸਟਮੈਂਟ ਕਰ ਰਹੀ ਹੈ ਤਾਂ ਜੋ ਅਸੀਂ ਵੀ ਦੁਨੀਆ ਔਰ ਦੇਸ਼ ਦੇ ਪੈਮਾਨੇ ਤੇ ਆਪਣੇ ਆਪ ਨੂੰ ਅ, ਬਣਾ ਸਕੀਏ, ਉਹਦੇ ਲੈਵਲ ਦਾ ਬਣ ਸਕੀਏ। ਸੋ ਉਹਦੇ ਸਿੱਟੇ ਵੀ ਨਿਕਲ ਰਹੇ ਆ। ਸੋ ਜਿੱਥੇ ਪੜ੍ਹਾਈ ਦਾ ਇੱਕ ਚੰਗਾ ਸਟਰਕਚਰ ਸਰਕਾਰ ਨੇ ਡਿਵੈਲਪ ਕੀਤਾ, ਉਹਦੇ ਨਾਲ ਦੀ ਨਾਲ ਖੇਡਾਂ ਦਾ, ਤੇ ਖੇਡਾਂ ਤੋਂ ਇਲਾਵਾ ਇੱਕ ਬੱਚਿਆਂ ਦਾ ਆਈਕਿਊ ਬਣੇ, ਅ, ਵੱਖ-ਵੱਖ ਸੂਬਿਆਂ ਦਾ ਕਲਚਰ, ਉੱਥੋਂ ਦਾ ਰਹਿਣ ਸਹਿਣ, ਉੱਥੋਂ ਦੀਆਂ ਉਹ ਹਿਸਟੋਰੀਕਲ ਤੇ ਉੱਥੋਂ ਦੀਆਂ ਜਿਹੜੀ ਧਰੋਹਰ ਨੇ, ਅ, ਥਾਵਾਂ ਨੇ, ਜਦੋਂ ਇਹ ਉੱਥੇ ਜਾਣਗੇ ਬੱਚੇ, ਅ, ਇਹਨਾਂ ਦਾ ਪੰਜ ਦਿਨ ਦਾ ਟੂਰ ਹੈਗਾ ਔਰ ਸਾਰਾ ਹੀ ਖਰਚਾ ਪੰਜਾਬ ਸਰਕਾਰ ਦਾ, ਲੱਖਾਂ ਰੁਪਈਆਂ ਦਾ ਖਰਚਾ ਜਿੰਨਾ ਵੀ ਆਵੇ ਉਹ ਸਾਰਾ ਪੰਜਾਬ ਸਰਕਾਰ ਦਾ। ਔਰ ਇਹਨਾਂ ਬੱਚਿਆਂ ਨੂੰ ਸ਼ੁਭ ਕਾਮਨਾਵਾਂ ਵੀ ਨੇ ਤੇ ਨਾਲੇ ਮੈਂ ਉਮੀਦ ਵੀ ਕਰਦਾ ਕਿ ਕਾਫੀ ਕੁਝ ਸਿੱਖ ਕੇ ਆਉਣਗੇ। ਔਰ ਇਹ ਕਹਿ ਸਕਦੇ ਹੋ ਤੁਸੀਂ ਕਿ ਅ, ਬੱਚਿਆਂ ਦੇ ਸੁਪਨਿਆਂ ਨੂੰ ਉਡਾਰੀ ਲਾਉਣ ਦਾ, ਪਰ ਲਾਉਣ ਦਾ ਸਰਕਾਰ ਕੰਮ ਕਰ ਰਹੀ ਹੈ। ਔਰ ਜਿੱਥੇ ਪੜ੍ਹਾਈ ਦੇ ਵਿੱਚ ਬੱਚੇ ਨਿਪੁੰਨ ਨੇ, ਅ, ਮਤਲਬ ਅੱਛੀ ਮੈਰਿਟ 'ਚ ਮਤਲਬ ਆਏ ਨੇ, ਉਹਦੇ ਨਾਲ ਦੀ ਨਾਲ ਇਹ ਉੱਥੋਂ ਦੇ ਲੋਕਾਂ ਦਾ ਰਹਿਣ ਸਹਿਣ, ਉੱਥੋਂ ਦੇ ਲੋਕਾਂ ਦਾ ਕਲਚਰ, ਉੱਥੋਂ ਦੇ ਲੋਕਾਂ ਦੀ ਜੀਵਨ ਸ਼ੈਲੀ ਤੇ ਜਿਹੜੇ ਉਹ ਇਤਿਹਾਸਕ ਅ, ਜੈਪੁਰ ਦੇ ਅੰਦਰ ਥਾਵਾਂ ਨੇ, ਚਾਹੇ ਉਹ ਵੱਖ-ਵੱਖ ਕਿਲ੍ਹੇ ਹੋਣ ਜਾਂ ਵੱਖੋ ਵੱਖਰੇ ਰੂਪਾਂ ਅ, ਦੇ ਅੰਦਰ ਜਿਹੜੇ ਸਥਾਪਿਤ ਨੇ, ਉਹ ਆ ਕੇ ਅ, ਜਦੋਂ ਇਹ ਆਉਣਗੇ ਆਪਣੇ ਪੇਰੈਂਟਸ ਨਾਲ, ਆਪਣੇ ਬਾਕੀ ਬੱਚਿਆਂ ਨਾਲ ਸ਼ੇਅਰ ਵੀ ਕਰਨਗੇ। ਤੇ ਮੈਂ ਸਮਝਦਾ ਵੀ ਇੱਕ ਕਿਸਮ ਦਾ ਕੰਪੀਟੀਸ਼ਨ ਵੀ ਆ। ਜਿਹੜੇ ਇਹ ਉਹ ਬੱਚੇ ਨੇ ਜਿਹੜੇ ਲਗਭਗ ਮੈਰਿਟ ਚ ਆਏ ਨੇ ਵੱਖ-ਵੱਖ ਪੜਾਵਾਂ ਤੋਂ, ਤੇ ਦੂਜੇ ਬੱਚਿਆਂ ਦੇ ਅੰਦਰ ਵੀ ਇੱਕ ਕੰਪੀਟੀਸ਼ਨ ਦੀ ਭਾਵਨਾ ਪੈਦਾ ਹੋਏਗੀ। ਸੋ ਅਹ, ਮਤਲਬ ਮੈਂ ਸਮਝਦਾ ਕਿ ਪੰਜਾਬ ਸਰਕਾਰ ਦਾ ਸਿੱਖਿਆ ਨੂੰ ਲੈ ਕੇ ਇਹ ਇੱਕ ਐਕਸਟਰਾ ਉਪਰਾਲਾ ਆ ਔਰ ਇਹਦਾ ਬੱਚੇ ਸਾਡੇ ਲਾਭ ਵੀ ਉਠਾਉਣਗੇ। ਜਿਹੜੇ ਟੀਚਰ ਸਾਹਿਬਾਨ ਵੀ ਨਾਲ ਜਾ ਰਹੇ ਨੇ, ਬੱਚੇ ਵੀ ਜਾ ਰਹੇ ਨੇ, ਮੈਂ ਇਹਨਾਂ ਦੀ ਯਾਤਰਾ ਲਈ ਜਿੱਥੇ ਅਹ, ਸ਼ੁਭਕਾਮਨਾਵਾਂ ਦੇ ਰਿਹਾ ਤੇ ਦੁਆ ਕਰਦਾ ਵੀ ਇਹ ਬਹੁਤ ਕੁਝ ਸਿੱਖ ਕੇ ਆਉਣਗੇ, ਜਲਦੀ ਵਾਪਸ ਆਉਣਗੇ, ਤੰਦਰੁਸਤ ਔਰ ਸਿਹਤਮੰਦ ਹੋ ਕੇ ਵਾਪਸ ਆਉਣਗੇ, ਦਿਮਾਗੀ ਤੰਦਰੁਸਤੀ ਦੇ ਨਾਲ ਲੈਸ ਹੋ ਕੇ ਆਉਣਗੇ। ਸਭ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਮੰਤਰੀ ਸਾਹਿਬ, ਕਿੰਨੇ ਇਹਨਾਂ ਬੱਚਿਆਂ ਦਾ?
ਇਹ ਸਾਰਾ ਹੀ ਬੰਦੋਬਸਤ ਸਰਕਾਰ ਨੇ ਕੀਤਾ ਹੈ। ਤਿੰਨ ਟੀਚਰ ਇਹਨਾਂ ਦੇ ਨਾਲ ਜਾ ਰਹੇ ਨੇ, ਮੇਲ ਔਰ ਫੀਮੇਲ ਵੀ ਨੇ। ਸੋ ਅਹ, ਕਿਸ ਉਹ ਸਾਰੇ ਹੀ ਅਹ, ਜਿਹੜੇ ਉਹ ਅਹ, ਜੋ ਇੱਕ ਮਨੁੱਖ ਨੂੰ ਇੱਕ ਅਹ, ਮਤਲਬ ਮੈਂ ਸਮਝਦਾ ਵੀ ਉਹਦੀ ਅਹ, ਦਿਨਚਰਿਆ ਤੋਂ ਲੈ ਕੇ ਤੇ ਰਾਤ ਤੱਕ ਜੋ ਉਹਨਾਂ ਦੀ ਲੋੜ ਹੈ, ਕੋਈ ਖਾਣ ਦੀ ਹੈ, ਪੀਣ ਦੀ ਹੈ, ਅਹ, ਕਿਤੇ ਅਹ, ਸੌਣ ਦੀ ਹੈ, ਉਹ ਸਾਰੀ ਵਿਵਸਥਾ ਸਰਕਾਰ ਨੇ ਕੀਤੀ।
Thank you sir.
Sir, ਮੈਂ ਬਹੁ- ਅ, ਬਹੁਤ ਵਧੀਆ ਫੀਲ ਕਰ ਰਹੀ ਹਾਂ ਕਿਉਂਕਿ ਸਾਨੂੰ ਸਾਰਿਆਂ ਨੇ ਓਪਰਚੁਨਿਟੀ ਬਹੁਤ ਆਪਣੇ ਦਮ ਆਪਣੀ, ਮਤਲਬ ਕਿ ਅਸੀਂ ਮਿਹਨਤ ਜੋ ਵੀ ਕੀਤੀ ਹੈ, ਸਾਨੂੰ ਉਹਦੇ ਲਈ ਮਿਲ ਰਹੀ ਹੈ ਓਪਰਚੁਨਿਟੀ। ਸਾਨੂੰ ਇਹ ਕਿ ਮਿਹਨਤ ਕਰਨੀ ਚਾਹੀਦੀ ਹੈ ਕਿਉਂਕਿ ਮਿਹਨਤ ਦਾ ਫਲ ਮਿੱਠਾ ਹੁੰਦਾ ਤੇ ਉਹ ਸਾਨੂੰ ਫਲ ਮਿਲ ਰਿਹਾ ਹੈ ਉਹਦਾ।
ਜੈਪੁਰ ਜਾ ਕੇ ਕੀ ਕੀ ਅ, ਦੇਖੋਗੇ, ਮਾਈਂਡ 'ਚ ਕੀ ਕੀ ਹੈਗਾ?
ਜੈਪੁਰ ਦੀ ਸਭ ਤੋਂ ਵੱਡੀ ਚੀਜ਼ ਪਿੰਕ ਫੋਰਟ, ਉਹਦਾ ਹਵਾ ਮਹਿਲ ਦੇਖਾਂਗੇ, ਜੰਤਰ ਮੰਤਰ, ਬਾਕੀ ਉੱਥੇ ਦਾ ਕਲਚਰ ਨੂੰ ਦੇਖਾਂਗੇ ਜਾ ਕੇ ਕਿ ਕੀ ਕੀ ਕਲਚਰ ਉਹਦਾ ਹੈਗਾ ਆ, ਉਹ ਸਭ ਚੀਜ਼ ਨੂੰ ਫੀਲ ਕਰਾਂਗੇ, ਐਕਸਪੀਰੀਅੰਸ ਕਰਾਂਗੇ।
ਫੋਟੋਗ੍ਰਾਫਸ ਵੀ ਲਓਗੇ?
ਹਾਂਜੀ, ਉਹ ਤਾਂ ਜ਼ਰੂਰ ਲਵਾਂਗੇ, ਫਿਰ ਸਾ- ਸਾਰਿਆਂ ਨੂੰ ਦਿਖਾਵਾਂਗੇ, ਆਪਣੇ ਦੋਸਤ, ਫੈਮਿਲੀ, ਫਰੈਂਡਸ ਜਿੰਨੇ ਸਾਰਿਆਂ ਨੂੰ ਦਿਖਾਵਾਂਗੇ।
ਨਾਮ ਜਸਵਿੰਦਰ ਕੌਰ ਹੈ। ਮੈਂ ਬਹੁਤ ਵਧੀਆ ਫੀਲ ਕਰ ਰਹੀ ਹਾਂ ਕਿ ਜੈਪੁਰ ਜਾਣ ਦਾ ਮੌਕਾ ਮਿਲ ਰਿਹਾ, ਰਾਜਸਥਾਨ, ਆਪਣੀ ਸਟੇਟ ਤੋਂ ਬਾਹਰ। ਬਹੁਤ ਮਜ਼ਾ ਆ ਰਿਹਾ, ਸਾਰਿਆਂ ਨਾਲ ਜਾਣਾ, ਟੀਚਰਸ ਵੀ ਹੈ, ਸਟੂਡੈਂਟਸ ਵੀ ਹੈ, ਬਹੁਤ ਵਧੀਆ ਲੱਗ ਰਿਹਾ।
ਮਾਈਂਡ 'ਚ ਕੀ ਹੈਗਾ, ਕੀ ਕੀ ਦੇਖੋਗੇ ਉੱਥੇ ਜਾ ਕੇ?
ਮਾਈਂਡ 'ਚ ਬਹੁਤ ਕੁਛ ਹੈ, ਜਲ ਮਹਿਲ ਹੈ, ਹਵਾ ਮਹਿਲ ਹੈ, ਤਾਂ ਸਿਟੀ ਪੈਲੇਸ ਹੈ, ਬਹੁਤ ਕੁਛ ਹੈ।
ਓਕੇ, ਫੋਟੋਗ੍ਰਾਫਸ ਵੀ ਲੋਗੇ ਦੋਸਤਾਂ ਨਾਲ?
ਉਹ ਤਾਂ ਹਾਂਜੀ, ਉਹ ਤਾਂ ਬਹੁਤ ਲੈਣੀ ਆ, ਪਰ ਸਾਰਿਆਂ ਨੂੰ ਮੋਟੀਵੇਟ ਵੀ ਕਰਨਾ ਕਿ ਤੁਸੀਂ ਵੀ ਪੜ੍ਹੋ, ਤੁਹਾਨੂੰ ਵੀ ਮਤਲਬ ਇੱਦਾਂ ਦਾ ਮੌਕਾ ਮਿਲਿਆ ਅੱਗੇ ਜਾਣ ਦਾ, ਕਿ ਜਿੱਦਾਂ ਕਿ ਆਪਾਂ ਜਾ ਰਹੇ ਹਾਂ ਟੈਂਥ ਚੰਗੇ ਨੰਬਰਾਂ ਤੋਂ ਬਾਅਦ, ਤੇ ਅੱਗੇ ਵੀ ਮੌਕਾ ਮਿਲੇ ਤੁਹਾਨੂੰ ਕਾਲਜ, ਯੂਨੀਵਰਸਿਟੀ ਵਗੈਰਾ ਜਾਣ ਦਾ, ਕਿ ਪੜ੍ਹਨਾ ਚਾਹੀਦਾ ਮਤਲਬ।
ਹੋਰ ਅਪਡੇਟ ਲਈ ਤੁਸੀਂ ਦੇਖਦੇ ਰਹੋ Dainik Savera ਟੀਵੀ। ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, Dainik Savera ਟੀਵੀ ਲਈ ਖਾਸ ਰਿਪੋਰਟ।